ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸੋਸ਼ਲ ਮੀਡੀਆ ਪਲੇਟਫਾਰਮ ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ। ਦੋਸਤੋ, ਜਿਵੇਂ ਜਿਵੇਂ ਇਲੈਕਸ਼ਨਸ ਨੇੜੇ ਆ ਰਹੀਆਂ ਨੇ ਨਾ, ਉਵੇਂ ਉਵੇਂ ਗਵਰਨਮੈਂਟ ਆਫ canada immigration ਨੂੰ ਦੁਬਾਰੇ ਰਿਵਾਈਵ ਕਰਨ ਵੱਲ ਨੂੰ ਧਿਆਨ ਦੇ ਰਹੀ ਆ, ਕਿਉਂਕਿ ਇਹ ਦੋ ਸੈਕਟਰ ਬਿਲਕੁਲ ਵੀ ਇਗਨੋਰ ਨਹੀਂ ਕੀਤੇ ਜਾ ਸਕਦੇ। ਇੱਕ ਤਾਂ immigration, ਦੂਸਰਾ ਰੀਅਲ ਐਸਟੇਟ। ਤੇ ਇਹ ਦੋਨੇ ਸੈਕਟਰਸ ਹੀ ਪਿਛਲੇ ਤਿੰਨ ਸਾਲ ਤੋਂ ਕਾਫੀ ਡਾਮਾਡੋਲ ਚੱਲ ਰਹੇ ਨੇ ਤੇ ਇਹਦਾ ਇੰਪੈਕਟ ਹਰ ਇੱਕ ਘਰ ਦੇ ਉੱਤੇ ਆ, ਹਰ ਇੱਕ ਆਮ ਇਨਸਾਨ ਦੇ ਉੱਤੇ ਆ canada ਦੇ। ਪਰ ਜਿਵੇਂ ਜਿਵੇਂ ਹੁਣ ਤੁਸੀਂ ਦੇਖੋਗੇ ਇਲੈਕਸ਼ਨ ਨੇੜੇ ਹੋਣਗੇ, ਇਲੈਕਸ਼ਨ ਆ ਜਾਣਗੇ, ਅਗਲੇ ਛੇ ਅੱਠ ਮਹੀਨੇ ਦੇ ਵਿੱਚ ਸਾਰਾ ਕੁਝ ਦੁਬਾਰੇ ਨਾਰਮਲ ਹੋ ਜਾਊਗਾ। ਉਹਦੀ ਇੱਕ ਉਦਾਹਰਨ ਮੈਂ ਤੁਹਾਨੂੰ ਦੇ ਰਿਹਾ, ਜਿਹੜੇ ਆਰ ਸੀ ਆਈ ਪੀ ਨਾਲ ਸੰਬੰਧਿਤ ਜਿਹੜੇ ਨਵੇਂ ਪ੍ਰੋਗਰਾਮ ਆ ਰਹੇ ਨੇ। ਚੌਦਾਂ ਕਮਿਊਨਿਟੀਜ਼, ਰੂਰਲ ਕਮਿਊਨਿਟੀਜ਼ ਨੇ ਜਿਹੜੀਆਂ ਇੱਕ ਨਵੇਂ ਪ੍ਰੋਗਰਾਮ ਲੈ ਕੇ ਆ ਰਹੀਆਂ ਨੇ। ਨਵੇਂ ਉਹਨਾਂ ਨੇ ਸੈਕਟਰ ਇਨਕਲੂਡ ਕੀਤੇ ਨੇ ਪਰਮਾਨੈਂਟ ਰੈਜ਼ੀਡੈਂਸੀ ਦੇਣ ਦੇ ਲਈ। ਉਹਦੇ ਵਿੱਚ ਤਿੰਨ ਕਮਿਊਨਿਟੀਜ਼ ਜਿਹੜੀਆਂ, ਦੋ ਓਨਟਾਰੀਓ ਦੀਆਂ, ਇੱਕ ਬ੍ਰਿਟਿਸ਼ ਕੋਲੰਬੀਆ ਦੀ ਕਮਿਊਨਿਟੀ ਨੇ ਆਪਦੇ ਪ੍ਰੋਗਰਾਮ ਰਿਲੀਜ਼ ਕਰਤੇ, ਆਪਦੇ ਪ੍ਰੋਗਰਾਮਸ ਦੱਸਤੇ ਵੀ ਸਾਡੇ ਅਸੀਂ ਆਹ ਸੈਕਟਰ ਦੇ ਬੰਦਿਆਂ ਨੂੰ ਪਰਮਾਨੈਂਟ ਕਰਨ ਜਾ ਰਹੇ ਹਾਂ। ਉਹਦੇ ਵਿੱਚ ਸਭ ਤੋਂ ਜਿਹੜੀ ਗੁੱਡ ਨਿਊਜ਼ ਆ, ਉਹ ਟਰੱਕਿੰਗ ਵਾਲਿਆਂ ਵਾਸਤੇ ਆ। ਐਕਸਪ੍ਰੈਸ ਐਂਟਰੀ ਦੇ ਵਿੱਚ ਟਰੱਕਿੰਗ ਵਾਲਿਆਂ ਨੂੰ ਕੱਢਤਾ ਸੀ, ਪਰ ਆਰ ਸੀ ਆਈ ਪੀ ਦੇ ਵਿੱਚ ਉਹਨਾਂ ਨੇ ਟਰੱਕਿੰਗ ਦਾ ਕੋਟਾ ਕਾਫੀ ਵਧਾ ਕੇ ਰੱਖਿਆ। ਐਂਡ ਹੋਰ ਵੀ ਬਿਜ਼ਨਸ ਵਾਲਿਆਂ ਨੂੰ, ਜਿਵੇਂ ਆਪਾਂ ਕਹਿੰਦੇ ਸੀ, ਜਿਵੇਂ ਟ੍ਰੇਡ ਵਾਲਿਆਂ ਨੂੰ ਕਹਿੰਦੇ ਸੀ, ਚਲੋ ਐਜੂਕੇਸ਼ਨ ਵਾਲਿਆਂ ਨੂੰ ਕਹਿੰਦੇ ਸੀਗੇ, ਹੈਲਥ ਕੇਅਰ ਤਾਂ ਚਲੋ ਹੈ ਹੀ ਹੈ ਵਿੱਚ ਇਹਦੇ। ਤੇ ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਤਾਂ ਕੁਝ ਇਹੋ ਜਿਹੇ ਪ੍ਰੋਗਰਾਮ ਨੇ ਜਿਨ੍ਹਾਂ ਵਿੱਚ ਫਾਈਨਾਂਸ਼ੀਅਲ ਸਰਵਿਸ ਵਾਲੇ ਵੀ ਰੱਖੇ ਨੇ। ਸੋ ਇਹਦੀ ਜੇ ਤੁਸੀਂ ਬਿਹਤਰ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਆਫਿਸ ਵਿਜ਼ਿਟ ਕਰਿਓ, ਆਰ ਸੀ ਆਈ ਸੀ ਮੈਂਬਰਸ ਨਾਲ ਅਪਾਇੰਟਮੈਂਟ ਬਣਾਇਓ, ਤਾਂ ਉਹ ਤੁਹਾਨੂੰ ਐਗਜ਼ੈਕਟ ਇਨਫੋਰਮੇਸ਼ਨ ਦੇਣਗੇ। ਬਟ ਮੇਰਾ ਤਾਂ ਪੁਆਇੰਟ ਆਫ View ਇਹ ਹੈ ਕਿ ਮੈਂ ਤੁਹਾਨੂੰ ਦੱਸਾਂ ਕਿ ਕਿਵੇਂ ਸਾਰਾ ਕੁਝ ਦੁਬਾਰਾ ਨਾਰਮਲ ਕੀਤਾ ਜਾਊਗਾ, ਕਿਉਂਕਿ ਬਹੁਤ ਜ਼ਿਆਦਾ ਜ਼ਰੂਰੀ ਸੀ ਇਹ। ਜਿਵੇਂ ਟਰੱਕਿੰਗ ਵਾਲਿਆਂ ਨੂੰ ਲੈ ਕੇ ਉਹ ਆਪਦਾ ਰਵੱਈਆ ਪਹਿਲਾਂ ਅਖਤਿਆਰ ਉਹਨਾਂ ਨੇ ਕੀਤਾ ਸੀ ਜੀ ਅਸੀਂ ਤਾਂ ਇਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸੀ ਦੇਣੀ ਨਹੀਂ। ਟਰੱਕਿੰਗ ਤੋਂ ਬਿਨਾਂ canada ਸੰਭਵ ਹੀ ਨਹੀਂ ਹੈ ਤੇ ਡਰਾਈਵਰਸ ਦੀ ਹਮੇਸ਼ਾ ਹੀ canada ਦੇ ਵਿੱਚ ਥੋੜ ਰਹੀ ਆ। ਤੇ ਟਰੱਕਿੰਗ ਜੇ ਜਿਉਂਦੀ ਰਹੂਗੀ, ਰੀਅਲ ਸਟੇਟ ਜਿਉਂਦਾ ਰਹੂਗਾ, immigration ਜਿਉਂਦੀ ਰਹੂਗੀ, ਫੇਰ ਹੀ ਇਹ ਮੁਲਕ ਤਰੱਕੀ ਕਰੂਗਾ, ਫੇਰ ਹੀ ਇਹ ਮੁਲਕ ਚੱਲਦਾ ਰਹੂਗਾ। ਹੁਣ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣ ਲੱਗਿਆ ਮੈਨੀਟੋਬਾ ਨਾਲ ਸੰਬੰਧਿਤ, ਜਿਹਦੇ ਵਿੱਚ ਉਹਨਾਂ ਨੇ ਇਹ ਪ੍ਰੋਗਰਾਮ ਰੱਖਿਆ ਕਿ ਜੇ ਤੁਹਾਡੇ ਕੋਲੇ ਇੱਕ ਪਾਰਟਿਕੂਲਰ ਡੇਟ ਤੋਂ ਪਹਿਲਾਂ ਤੁਸੀਂ ਆਪਦੀ ਐਪਲੀਕੇਸ਼ਨ ਕੀਤੀ ਹੋਈ ਸੀ ਪਰਮਾਨੈਂਟ ਰੈਜ਼ੀਡੈਂਸੀ ਦੀ ਤੇ ਤੁਹਾਡਾ ਹਜੇ ਤੱਕ ਰਿਜ਼ਲਟ ਨਹੀਂ ਆਇਆ, ਬਟ ਤੁਹਾਡਾ ਪਰਮਨ ਪੀਜੀਡਬਲਯੂਪੀ ਐਕਸਪਾਇਰ ਹੋਣ ਤੇ ਆ, ਉਹ ਕਹਿੰਦੇ ਦੋ ਸਾਲ ਦੀ ਐਕਸਟੈਂਸ਼ਨ ਦੇਵਾਂਗੇ ਅਸੀਂ ਤੁਹਾਨੂੰ। ਸੋ ਕਹਿਣ ਤੋਂ ਭਾਵ ਲਗਾਤਾਰ ਇਹੋ ਜਿਹੇ ਪ੍ਰੋਗਰਾਮ ਤੁਹਾਨੂੰ ਦਿੱਤੇ ਜਾਣਗੇ, ਜਿਹਦੇ ਵਿੱਚ ਹੁਣ ਤੁਹਾਨੂੰ ਦੇਖੋਗੇ ਕਿ immigration ਸੈਕਟਰ ਦੁਬਾਰਾ ਫੇਰ ਸਾਡੇ ਫੇਵਰ ਦੇ ਵਿੱਚ ਆ ਰਿਹਾ, ਇਮੀਗ੍ਰੈਂਟਸ ਦੇ ਫੇਵਰ ਦੇ ਵਿੱਚ ਆ ਰਿਹਾ। ਕਿਉਂ? ਕਿਉਂਕਿ ਇਹ ਇੱਥੋਂ ਦੀ ਲੋੜ ਆ। ਇਹ ਇਹ ਨਹੀਂ ਹੈ ਕਿ ਗਵਰਨਮੈਂਟ ਦਾ ਸਾਡੇ ਨਾਲ ਪਿਆਰ ਬਹੁਤ ਹੈ ਇੰਡੀਅਨ ਦੇ ਨਾਲ ਜਾਂ ਪੰਜਾਬੀਆਂ ਦੇ ਨਾਲ, ਜਿਵੇਂ ਆਪਣੇ ਲੋਕ ਕਹਿੰਦੇ ਸੀ ਜੀ ਟਰੂਡੋ ਨੇ ਤਾਂ ਊਈਂ ਸੱਦ ਲਏ ਇਹ। ਨਹੀਂ, ਟਰੂਡੋ ਦੇ ਆਪਾਂ ਰਿਸ਼ਤੇਦਾਰ ਨਹੀਂ ਹੈ। ਇਹ ਕੋਈ ਵੀ ਪ੍ਰਧਾਨ ਮੰਤਰੀ ਆਊਗਾ, ਉਹ ਸਾਨੂੰ ਬੁਲਾਊਗਾ ਹੀ ਬੁਲਾਊਗਾ, ਕਿਉਂਕਿ ਇਦੋਂ ਬਿਨਾਂ ਸਰਨਾ ਹੀ ਨਹੀਂ ਉਹਨਾਂ ਦਾ। ਸੋ ਦੋਸਤੋ, ਜਿਹੜੇ ਬੱਚੇ ਆਪਦੀ ਪੜ੍ਹਾਈ ਕਰ ਰਹੇ ਆ, ਉਹ ਮਨ ਲਾ ਕੇ ਪੜ੍ਹਦੇ ਰਹੋ, ਆਪਦਾ ਦਿਮਾਗ ਤੇ ਅੱਖਾਂ ਕੰਨ ਖੁੱਲ੍ਹੇ ਰੱਖੋ, Conscious ਹੋ ਕੇ ਜ਼ਿੰਦਗੀ ਨੂੰ ਜਿਉਵੋ, ਤਾਂ ਜੋ ਤੁਸੀਂ ਆਪਦੇ ਮਿੱਥੇ ਹੋਏ ਨਿਸ਼ਾਨੇ ਤੇ ਈਜ਼ੀਲੀ ਪਹੁੰਚ ਸਕੋ। ਜੇ ਤੁਸੀਂ ਵਧੇਰੇ ਇਸ ਸੰਬੰਧਿਤ ਜਾਣਕਾਰੀ ਚਾਹੁੰਦੇ ਹੋ ਤਾਂ ਮੇਰੇ GD immigration Brampton ਆਫਿਸ ਮਿਲ ਲਓ, ਆਰਸੀਆਈਸੀ ਮੈਂਬਰਸ ਦੀ ਟੀਮ ਨੂੰ ਮਿਲ ਲਓ ਜਾ ਕੇ, ਉਹ ਤੁਹਾਨੂੰ ਇਹਦੇ ਬਾਰੇ ਐਗਜ਼ੈਕਟ ਇਨਫੋਰਮੇਸ਼ਨ ਦੇ ਦੇਣਗੇ। Thank you very much.